ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਤੁਹਾਡੀਆਂ ਹਰ ਮਨੋਕਾਮਨਾ ਸੰਪੂਰਨ ਕਰਨ। ਤੁਸੀਂ ਇਸ ਨਿਮਾਣੀ ਜਿਹੀ ਭੈਣ ਨੂੰ ਬਹੁਤ ਪਿਆਰ ਬਖਸ਼ ਰਹੇ ਹੋ, ਕਿਰਪਾ ਕਰਨੀ ਇਸੇ ਤਰੀਕੇ ਨਾਲ ਵਾਹਿਗੁਰੂ ਜੀ ਦੀ ਮਿਹਰ ਤੇ ਤੁਹਾਡਾ ਪਿਆਰ ਬਣਿਆ ਰਹੇ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਆਪਾਂ ਨੂੰ ਦਾਨ ਕਰਨ ਵੇਲੇ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਆਪਾਂ ਜਾਣੇ ਅਣਜਾਣੇ ਵਿੱਚ ਇਦਾਂ ਦੀਆਂ ਗਲਤੀਆਂ ਕਰ ਦਿੰਦੇ ਹਾਂ ਕਿ ਬਾਅਦ ਦੇ ਵਿੱਚ ਆਪਾਂ ਨੂੰ ਉਹਦਾ ਫਲ ਭੁਗਤਣਾ ਹੀ ਪੈਂਦਾ ਹੈ। ਕਿਉਂਕਿ ਆਪਾਂ ਨੂੰ ਹੁੰਦਾ ਵੀ ਆਪਾਂ ਨੇ ਆਪਣੇ ਵੱਲੋਂ ਦਾਨ ਕਰਤਾ, ਪਰ ਉਹ ਦਾਨ ਜਦੋਂ 10 ਗੁਣਾ ਹੋ ਕੇ ਆਪਾਂ ਨੂੰ ਮਿਲਦਾ ਹੈ, ਕਿਉਂਕਿ ਅਕਸਰ ਤੁਸੀਂ ਇਹ ਸੁਣਿਆ ਹੈ ਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਦਾਨ ਕਰਦੇ ਹਾਂ ਤਾਂ ਵਾਹਿਗੁਰੂ ਜੀ ਆਪਾਂ ਨੂੰ 10 ਗੁਣਾ ਵਾਪਸ ਕਰਦੇ ਨੇ। ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਕਿ ਆਪਣੇ ਘਰ ਨੂੰ ਬਰਬਾਦ ਕਰ ਸਕਦੀਆਂ ਨੇ? ਕਦੇ ਵੀ ਇਹ ਗਲਤੀ ਨੂੰ ਨਾ ਕਰਿਓ, ਕਿਉਂਕਿ ਇਹਦਾ ਤੁਹਾਨੂੰ ਬਰਬਾਦੀ ਦੇ ਰਸਤੇ ਤੇ ਲੈ ਕੇ ਹੀ ਜਾਵੇਗਾ। ਕਿਉਂਕਿ ਆਪਾਂ ਅਕਸਰ ਸੋਚਦੇ ਹਾਂ ਵੀ ਮੈਂ ਨਾਮ ਵੀ ਜਪਦਾ, ਪਾਠ ਵੀ ਕਰਦਾ, ਦਾਨ ਪੁੰਨ ਵੀ ਕਰਦਾ, ਪਰ ਫਿਰ ਵੀ ਮੇਰੇ ਘਰ ਦੇ ਵਿੱਚ ਬਰਕਤ ਨਹੀਂ ਹੈਗੀ, ਮੇਰੇ ਘਰ ਦੇ ਵਿੱਚੋਂ ਕਲੇਸ਼ ਨਹੀਂ ਜਾਂਦਾ ਤੇ ਮੇਰਾ ਘਰ ਹੈ ਜਿਹੜਾ ਉਹ ਤਰੱਕੀ ਦੇ ਰਸਤੇ ਤੇ ਨਹੀਂ ਜਾਂਦਾ। ਤਾਂ ਆਓ ਆਪਾਂ ਜਾਣਦੇ ਹਾਂ ਉਹ ਕਿਹੜੀਆਂ ਗਲਤੀਆਂ ਨੇ। ਸਭ ਤੋਂ ਪਹਿਲਾਂ ਤੁਹਾਡੇ ਦਰਵਾਜ਼ੇ ਤੇ ਕੋਈ ਵੀ ਹਨਾ ਮੰਗਤਾ ਆਵੇ, ਚਾਹੇ ਉਹ ਫਟੇ ਹੋਏ ਕੱਪੜਿਆਂ ਦੇ ਵਿੱਚ ਹੋਵੇ, ਚਾਹੇ ਉਹ ਸਾਧੂ ਦੇ ਰੂਪ ਵਿੱਚ ਹੋਵੇ, ਚਾਹੇ ਤੁਸੀਂ ਉਹਨੂੰ ਘੱਟ ਦੇ ਦਿਓ, ਪਰ ਉਹਨੂੰ ਖਾਲੀ ਕਦੇ ਵੀ ਨਾ ਮੋੜੋ, ਕਿਉਂਕਿ ਕੋਈ ਪਤਾ ਨਹੀਂ ਹੈਗਾ ਕਿਸ ਰੂਪ ਦੇ ਵਿੱਚ ਵਾਹਿਗੁਰੂ ਜੀ ਤੁਹਾਡੀ ਪ੍ਰੀਖਿਆ ਲੈਣ ਆ ਜਾਣ। ਦੂਸਰੀ ਗੱਲ, ਕਦੇ ਵੀ ਆਪਦੇ ਜਿਹੜੀ ਸਿਰ ਦੀ ਪੱਗ, ਜਿਹੜੀ ਦਸਤਾਰ ਹੁੰਦੀ ਹੈ, ਤੇ ਭੈਣਾਂ ਆਪਦਾ ਦੁਪੱਟਾ ਕਦੇ ਵੀ ਦਾਨ ਨਾ ਕਰੋ, ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੀ ਇੱਜ਼ਤ ਜੁੜੀ ਹੋਈ ਹੈ। ਇਸ ਚੀਜ਼ ਦੇ ਨਾਲ ਪੁਰਾਤਨ ਸਮੇਂ ਦੇ ਵਿੱਚ ਜਿੱਦਾਂ ਕਿ ਕਹਿੰਦੇ ਹੁੰਦੇ ਸੀਗੇ ਵੀ ਪੱਗ ਵਟਾ ਲੈਂਦੇ ਹੁੰਦੇ ਸੀਗੇ, ਤਾਂ ਉਹ ਇੱਕ ਦੂਜੇ ਵਾਸਤੇ ਜਾਨ ਵੀ ਦੇ ਦਿੰਦੇ ਹੁੰਦੇ ਸੀਗੇ। ਪੱਗ ਤੇ ਦੁਪੱਟੇ ਦੀ ਇੰਨੀ ਜ਼ਿਆਦਾ ਮਰਿਆਦਾ ਰੱਖੀ ਜਾਂਦੀ ਹੈ, ਕਿਉਂਕਿ ਗੁਰੂ ਦੀ ਬਖਸ਼ਿਸ਼ ਹੈਗੀ ਹੈ। ਤੀਸਰੀ ਗੱਲ, ਕਦੇ ਵੀ ਤੁਸੀਂ ਆਪਣਾ ਜੂਠਾ ਕਿਸੇ ਵੀ ਸਾਧੂ ਸੰਤ ਨੂੰ ਜਾਂ ਕਿਸੇ ਮੰਗਤੇ ਨੂੰ ਕਦੇ ਵੀ ਨਾ ਦਿਓ, ਕਿਉਂਕਿ ਉਸ ਚੀਜ਼ ਨੂੰ ਜੋ ਤੁਸੀਂ ਕਿਸੇ ਨੂੰ ਜੂਠ ਦੇਵੋਗੇ ਤਾਂ ਤੁਹਾਨੂੰ ਉਹ 10 ਗੁਣਾ ਹੋ ਕੇ ਵਾਪਸ ਮਿਲੂਗੀ। ਤੁਸੀਂ ਨੇ ਇੱਕ ਸਾਖੀ ਸੁਣੀ ਹੋਣੀ ਹੈ ਸਾਰਿਆਂ ਨੇ ਕਿ ਇੱਕ ਸਾਧੂ ਕਿਸੇ ਰਾਜੇ ਦੇ ਕੋਲ ਮੰਗਣ ਚਲੇ ਗਏ। ਉਹਦੀ ਪ੍ਰੀਖਿਆ ਹੀ ਲੈਣ ਗਏ ਸੀ। ਉਸਨੇ ਪਹਿਲਾਂ ਸਾਰਾ ਕੁਝ ਵਰਤਾਤਾ ਜਿਹੜਾ ਵੀ ਆਪਦਾ ਪ੍ਰਸ਼ਾਦਾ ਪਾਣੀ ਹੈਗਾ ਸੀ, ਤੇ ਉਸ ਤੋਂ ਬਾਅਦ ਉਹ ਘੋੜਿਆਂ ਦੇ ਤਬੇਲੇ ਦੇ ਵਿੱਚ ਸੀਗਾ। ਤੇ ਉਹ ਸਾਧੂ ਕਹਿੰਦਾ ਵੀ ਮੈਨੂੰ ਵੀ ਕੋਈ ਰੋਟੀ ਪਾਣੀ ਦਿਓ। ਉਹ ਤੇ ਰਾਜਾ ਕਹਿੰਦਾ ਵੀ ਮੇਰੇ ਕੋਲੇ ਕੁਝ ਨਹੀਂ ਹੈਗਾ। ਉਹ ਸਾਧੂ ਕਹਿੰਦੇ ਵੀ ਕੁਝ ਵੀ ਤਾਂ ਹੋਊਗਾ, ਵੀ ਥੋੜਾ ਬਹੁਤਾ ਉਹੀ ਦੇ ਦਿਓ। ਉਹ ਕਹਿੰਦਾ ਵੀ ਮੈਂ ਤਾਂ ਇੱਥੇ ਘੋੜਿਆਂ ਦੇ ਤਬੇਲੇ 'ਚ ਆ, ਮੇਰੇ ਕੋਲੇ ਕੁਝ ਨਹੀਂ ਹੈਗਾ। ਸਾਧੂ ਕਹਿੰਦੇ ਵੀ ਜੋ ਕੁਝ ਵੀ ਤੇਰੇ ਕੋਲੇ ਹੈਗਾ ਤੂੰ ਉਹ ਦੇ ਦੇ। ਉਹਨੇ ਚੱਕ ਕੇ ਘੋੜਿਆਂ ਦੀ ਥੋੜੀ ਜਿਹੀ ਲਿੱਦ ਸਾਧੂ ਦੀ ਝੋਲੀ 'ਚ ਪਾਤੀ ਤੇ ਉਸ ਰਾਜੇ ਨੇ ਉਸੇ ਤਰੀਕੇ ਨਾਲ ਕੀਤਾ ਜਿਵੇਂ ਕਿ ਸਾਧੂ ਨੇ ਉਸ ਨੂੰ ਕਿਹਾ ਸੀ। ਤਾਂ ਕਾਫੀ ਸਮੇਂ ਬਾਅਦ ਉਹ ਵਾਪਸ ਆਇਆ, ਉਸਨੇ ਦੇਖਿਆ ਕਿ ਉਹ ਥੋੜੀ ਜਿਹੀ ਲਿੱਦ ਪਈ ਸੀ।
ਤਾਂ ਉਸਨੇ ਸਾਧੂ ਨੂੰ ਪੁੱਛਿਆ ਵੀ ਬਾਕੀ ਕਿੱਧਰ ਗਈ ਤੇ ਇਹ ਇੰਨੀ ਕੁ ਕਿਉਂ ਪਈ ਹੈ? ਤਾਂ ਸਾਧੂ ਨੇ ਕਿਹਾ ਵੀ ਦੇਖ, ਜਿੰਨੀ ਤੈਂ ਮੈਨੂੰ ਦਿੱਤੀ ਸੀ ਇਹ ਤੈਨੂੰ ਖਾਣੀ ਪੈਣੀ ਹੈ, ਬਾਕੀ ਤੂੰ ਆਪਣਾ ਨਾਮ ਜਪ ਕੇ ਜਿਹੜਾ ਕਰਮ ਕੀਤਾ ਸੀਗਾ ਉਸ ਨੂੰ ਕੱਟ ਲਿਆ ਹੈਗਾ। ਇਸੇ ਲਈ ਦੇਖੋ, ਇਹ ਜਿਹੜੀਆਂ ਸਾਖੀਆਂ ਹੁੰਦੀਆਂ ਨੇ, ਕਈ ਹਨਾ ਮੈਨੂੰ ਕਹਿ ਦਿੰਦੇ ਨੇ ਵੀ ਹਾਂ ਉਹੀ ਜੋੜੀ ਜਾਂਦੇ ਨੇ, ਇਹ ਵਹਿਮਾਂ ਭਰਮਾਂ ਚ ਪਾਉਂਦੇ। ਕੋਈ ਵਹਿਮ ਭਰਮ ਨਹੀਂ ਹੈਗੇ, ਇਹ ਸਿਰਫ ਇੱਕ ਸਮਝਾਉਣ ਦਾ ਤਰੀਕਾ ਹੁੰਦਾ ਹੈਗਾ। ਪੁਰਾਣੇ ਜਿਹੜੇ ਆਪਣੇ ਸਮੇਂ ਦੇ ਵਿੱਚ ਸਾਧੂ ਸੰਤ ਹੋਏ ਨੇ, ਉਹਨਾਂ ਨੇ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਹਨਾ ਭਟਕੇ ਹੋਇਆਂ ਨੂੰ, ਦੁਖੀ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਜਿੱਦਾਂ ਕਿ ਬਾਬਾ ਅਤਰ ਸਿੰਘ ਜੀ ਨੇ ਬਹੁਤ ਨੂੰ ਹਨਾ, ਜਿੱਦਾਂ ਕਹਿੰਦੇ ਨੇ ਕੱਚੀਆਂ ਧਾਰਨਾ ਨੇ, ਜਿੱਦਾਂ ਕਿ ਅੱਜ ਆਪਾਂ ਹਨਾ ਬਾਬਾ ਜੀ ਦੀਵਾਨਾਂ ਦੇ ਵਿੱਚ ਪੜ੍ਹਦੇ ਹੈਗੇ। ਪਰ ਜੇ ਕਿਸੇ ਦਾ ਜੀਵਨ ਸੰਵਰਦਾ ਹੈਗਾ, ਵਾਹਿਗੁਰੂ ਜੀ ਦੇ ਲੜ ਲੱਗਦਾ, ਉਹਦੇ ਮਾੜੇ ਕਰਮ ਕੱਟੇ ਜਾਂਦੇ ਨੇ, ਤਾਂ ਆਪਾਂ ਨੂੰ ਕੀ ਦੁੱਖ ਹੈਗਾ? ਆਪਣੇ ਨਾਲੋਂ ਹਨਾ ਕ੍ਰਿਸਚਨ ਧਰਮ ਕਿਉਂ ਜ਼ਿਆਦਾ ਪ੍ਰਫੁੱਲਤ ਹੋ ਰਿਹਾ ਹੈਗਾ? ਕਿਉਂਕਿ ਉਹ ਉਸ ਚੀਜ਼ ਨਾਲ ਆਪਣੇ ਮਤਲਬ ਕਿ ਪਰਿਵਾਰਾਂ ਨੂੰ ਜੋੜ ਰਹੇ ਨੇ ਜਿਸ ਦੇ ਨਾਲ ਉਹਨਾਂ ਦਾ ਵਿਸ਼ਵਾਸ ਯੀਸੂ ਤੇ ਹੋਵੇ। ਪਰ ਆਪਾਂ ਲੋਕਤਾ ਚੀਨੀ ਤੇ ਕਰ ਕਰਕੇ ਹਨਾ ਆਪਣੇ ਧਰਮ ਨੂੰ ਪਿੱਛੇ ਲਿਜਾ ਰਹੇ ਹਾਂ। ਵਾਹਿਗੁਰੂ ਜੀ ਦੇ ਲੜ ਲੱਗ ਜਾਓ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਜ਼ਿਆਦਾ ਭਿਆਨਕ ਆ ਰਿਹਾ ਹੈਗਾ। ਤੇ ਅਗਲੀ ਗੱਲ ਦੇਖੋ, ਮੈਂ ਤੁਹਾਨੂੰ ਇਹ ਚਾਰ ਦਾਨ ਜ਼ਰੂਰ ਦੱਸੇ ਨੇਗੇ। ਅਗਲੀ ਗੱਲ, ਆਪਦੇ ਮਾਂ-ਬਾਪ ਦੀ ਕਦੇ ਵੀ ਦਰਸੀਸ ਨਾ ਲਵੋ। ਠੀਕ ਹੈ, ਤੁਹਾਡੀ ਉਹਨਾਂ ਨਾਲ ਨਹੀਂ ਬਣਦੀ ਤਾਂ ਤੁਸੀਂ ਉਹਨਾਂ ਤੋਂ ਚੁੱਪ ਕਰ ਜਾਓ। ਉਹਨਾਂ ਨੂੰ ਹਨਾ, ਤੁਹਾਨੂੰ ਉਹਨਾਂ ਦਾ ਬੋਲਣਾ, ਉਹਨਾਂ ਦਾ ਕੰਮ ਕਰਨਾ ਕੁਝ ਵੀ ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ ਤੁਸੀਂ ਚੁੱਪ ਕਰ ਜਾਓ, ਕਿਉਂਕਿ ਮਾਂ-ਬਾਪ ਦੀ ਦਿੱਤੀ ਹੋਈ ਦਰਸੀਸ, ਚਾਹੇ ਉਹ ਮੂੰਹ ਦੇ ਵਿੱਚੋਂ ਨਾ ਦੇਣ, ਚਾਹੇ ਉਹ ਨਾ ਵੈਸੇ ਹੀ ਉਹਨਾਂ ਦੇ ਮੂੰਹ ਚੋਂ ਨਿਕਲ ਜੇ, ਉਹ ਕਦੇ ਵੀ ਆਲੀ ਨਹੀਂ ਜਾਂਦੀ, ਤੁਹਾਡੇ ਪਰਿਵਾਰ ਨੂੰ ਲੈ ਕੇ ਡੁੱਬੇਗੀ ਹੀ ਡੁੱਬੇਗੀ। ਇਹ ਬਹੁਤ ਜ਼ਿਆਦਾ ਹੱਡਬੀਤੀਆਂ ਮੇਰੇ ਨਾਲ ਵੀ ਹੋਈਆਂ ਨੇਗੀਆਂ, ਕਿਉਂਕਿ ਮੇਰੀ ਇੱਕ ਦੋਸਤ ਸੀਗੀ, ਉਹਦੇ ਪਿਤਾ ਜੀ ਉਹਨੂੰ ਹਰ ਵਾਰ ਇਹੀ ਕਹੀ ਜਾਂਦੇ ਹੁੰਦੇ, ਕਹਿੰਦੇ ਕਿ ਵੀ ਇਹਨੇ ਜਾ ਕੇ ਬਗਾਨੇ ਘਰੇ ਕੱਟਣਾ ਨਹੀਂ ਹੈਗਾ, ਇਹਨੇ ਜਾ ਕੇ ਬਗਾਨੇ ਘਰੇ ਕੱਟਣਾ ਨਹੀਂ ਹੈਗਾ। ਮੈਂ ਉਹਨਾਂ ਨੂੰ ਬਹੁਤ ਕਹਿੰਦੀ, ਅੰਕਲ ਜੀ ਵੀ ਤੁਸੀਂ ਇਦਾਂ ਨਾ ਕਿਹਾ ਕਰੋ। ਉਸ ਲੜਕੀ ਦੀ ਤਿੰਨ ਥਾਵੇਂ ਮੈਰਿਜ ਹੋਈ ਤੇ ਚੌਥੇ ਥਾਵੇਂ ਜਾ ਕੇ ਉਹਨੇ ਖੁਦਕੁਸ਼ੀ ਕਰ ਲਈ। ਮੈਂ ਤਾਈਓ ਕਹਿਣੀ ਆ ਵੀ ਆਪਦੇ ਮਾਂ-ਬਾਪ ਦੀ ਕਦੇ ਵੀ ਦਰਸੀਸ ਨਾ ਲਵੋ। ਛੇਵੀਂ ਗੱਲ, ਕਦੇ ਵੀ ਕਿਸੇ ਗਰੀਬ ਦਾ ਦਿਲ ਨਾ ਦੁਖਾਓ। ਅਗਰ ਤੁਹਾਡੇ ਘਰ, ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ, ਕੋਈ ਦਾਨ ਲੈਣ ਆਉਂਦਾ ਤਾਂ ਤੁਸੀਂ ਉਹਦੇ ਵਿੱਚੋਂ ਅਗਰ ਤੁਹਾਡੇ ਕੋਲੇ ਨਹੀਂ ਹੈਗਾ ਤਾਂ ਤੁਸੀਂ ਥੋੜਾ ਦੇ ਦਿਓ, ਜਾਂ ਫਿਰ ਤੁਸੀਂ ਨਿਮਰਤਾ ਦੇ ਨਾਲ ਉਹਨਾਂ ਨੂੰ ਹੱਥ ਬੰਨ੍ਹ ਦਿਓ ਵੀ ਮੈਂ ਤੁਹਾਨੂੰ ਇਹ ਨਹੀਂ ਦੇ ਸਕਦਾ। ਕਦੇ ਵੀ ਉਹਨੂੰ ਗਲਤ ਨਾ ਬੋਲੋ, ਇਹ ਨਾ ਕਹੋ ਵੀ ਤੂੰ ਹੱਟਾ ਕੱਟਾ ਕਮਾਲ ਹੈ, ਤੇਰੇ ਕਿਹੜਾ ਹੱਥ ਟੁੱਟੇ ਆ, ਤੇਰਾ ਕਿਹੜਾ ਹਨਾ, ਇਦਾਂ ਆਪਾਂ ਇਹ ਬੋਲ ਦਿੰਦੇ ਆ, ਕਿਉਂਕਿ ਨਹੀਂ ਪਤਾ ਹੈਗਾ ਕਿਸ ਰੂਪ ਦੇ ਵਿੱਚ ਵਾਹਿਗੁਰੂ ਜੀ ਤੁਹਾਡੀ ਹਨਾ ਪ੍ਰੀਖਿਆ ਲੈਣ ਆ ਜਾਣ ਤੇ ਤੁਹਾਡਾ ਬੇੜਾ ਡੁੱਬ ਜਾਵੇਗਾ। ਵਾਹਿਗੁਰੂ ਜੀ ਹਮੇਸ਼ਾ ਕਹਿੰਦੇ ਨੇ ਕਿ ਚੰਗੇ ਮਾੜੇ ਕਰਮ ਤੇਰੇ ਨੇ, ਮੈਂ ਤਾਂ ਉਹਨਾਂ ਤੇ ਫੈਸਲਾ ਸੁਣਾਉਣ ਵਾਲਾ।
ਕਿਉਂਕਿ ਤੈਨੂੰ ਸੋਝੀ ਦਿੱਤੀ ਹੈ, ਤੈਨੂੰ ਮੈਂ ਇਨਸਾਨ ਜੋਨੀ ਬਣਾਈ ਹੈ, ਤਾਂ ਕਿ ਤੂੰ ਸਾਰੇ ਕਾਰਜਾਂ ਨੂੰ, ਸਾਰੇ ਕੰਮਾਂ ਨੂੰ ਸਹੀ ਤਰੀਕੇ ਨਾਲ ਕਰੇ। ਅਗਰ ਇੱਕ ਬੱਚਾ ਪੇਪਰ ਦੇਣ ਜਾਂਦਾ ਹੈ ਤੇ ਉਹ ਆ ਕੇ ਕਹੇ ਕਿ ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ, ਇਹ ਤਾਂ ਕਸੂਰ ਟੀਚਰ ਦਾ, ਉਹਨੇ ਮੈਨੂੰ ਨੰਬਰ ਨਹੀਂ ਦਿੱਤੇ। ਪਰ ਅਗਰ ਉਹ ਬੱਚਾ ਕੁਝ ਲਿਖ ਕੇ ਆਉਂਦਾ, ਫੇਰ ਹੀ ਟੀਚਰ ਨੰਬਰ ਦਿੰਦਾ। ਸਾਰਾ ਸਾਲ ਉਹਨੇ ਐਸ਼ ਪ੍ਰਸਤੀ ਕੀਤੀ ਹੈ। ਇੱਕ ਬੱਚਾ ਉਸੇ ਕਲਾਸ ਦੇ ਵਿੱਚੋਂ ਟੌਪ ਕਰਦਾ, ਉਹਨੇ ਸਾਰਾ ਸਾਲ ਮਿਹਨਤ ਕੀਤੀ ਹੈ। ਮਿਹਨਤ ਤੁਹਾਨੂੰ ਕਰਨੀ ਪਊਗੀ। ਦਾਨ ਕਰੋ, ਸਿਮਰਨ ਕਰੋ, ਮਿਹਨਤ ਕਰੋ, ਕਿਉਂਕਿ ਅਗਰ ਤੁਸੀਂ ਇਹ ਚੀਜ਼ਾਂ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡੇ ਜਿਹੜੇ ਮਾੜੇ ਕਰਮ ਨੇ ਉਹਨਾਂ ਨੂੰ ਕੱਟਣਗੇ। ਕਦੇ ਵੀ ਦੇਖੋ, ਜਿਹੜੇ ਮੈਂ ਤੁਹਾਨੂੰ ਇਹ ਦਾਨ ਦੱਸੇ ਨੇ, ਕਦੇ ਵੀ ਨਾ ਦੇਵੋ, ਕਿਉਂਕਿ ਅਕਸਰ ਆਪਾਂ ਨੂੰ ਹੁੰਦਾ ਵੀ ਆਪਣਾ ਜੂਠਾ ਭੋਜਨ ਵਿਆਹ ਸ਼ਾਦੀਆਂ ਦੇ ਵਿੱਚ ਬਚਿਆ ਪਿਆ ਹੈਗਾ, ਆਪਾਂ ਗਰੀਬਾਂ ਦੇ ਵੰਡ ਆਓ, ਹਨਾ, ਆਪਣੇ ਕਿਹੜਾ ਕਿਸੇ ਕੰਮ ਦਾ ਹੈ, ਉਹ ਨਾ ਵਿਚਾਰਿਆਂ ਦੇ ਮੂੰਹ 'ਚ ਪੈ ਜਾਊਗਾ। ਦੇਖੋ, ਅੱਜ ਤੁਸੀਂ ਉਹਨਾਂ ਨੂੰ ਉਹ ਜੂਠਾ ਭੋਜਨ ਖਵਾਓਗੇ, ਤੁਸੀਂ ਅਗਰ ਤੁਹਾਡੇ ਕੋਲੇ ਜ਼ਿਆਦਾ ਵਾਧੂ ਹੈ ਤਾਂ ਤੁਸੀਂ ਅਲੱਗ ਤੋਂ ਕੱਢ ਕੇ ਰੱਖ ਦਿਓ, ਕਿਉਂਕਿ ਜੂਠਾ ਭੋਜਨ ਅਗਰ ਤੁਸੀਂ ਕਿਸੇ ਨੂੰ ਦਿਓਗੇ, ਤੁਹਾਨੂੰ ਨਹੀਂ ਪਤਾ ਵੀ ਉਸ ਦੀ ਕੀ ਸਥਿਤੀ ਹੈ, ਕੀ ਉਹ ਨਾਮ ਜਪਦਾ, ਸਿਮਰਨ ਕਰਦਾ ਹੈ, ਤਾਂ ਤੁਹਾਨੂੰ ਉਹਦਾ ਫਲ ਭੁਗਤਣਾ ਹੀ ਪਵੇਗਾ। ਦੇਖੋ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀਆਂ ਤੇ ਆਪਾਂ ਇੰਨਾ ਇੰਨਾ ਪੈਸਾ ਲਾ ਦਿੰਦੇ ਹਾਂ, ਪਰ ਇੱਕ ਜਦੋਂ ਵਧਾਈਆਂ ਦੇਣ ਵਾਲਾ ਕੋਈ ਵੇਟਰ ਵਿਚਾਰਾ ਜਾਂ ਕੋਈ ਗਰੀਬ ਤੁਹਾਡੇ ਤੋਂ ਵਧਾਈ ਮੰਗਦਾ ਹੈ, ਤਾਂ ਉਹਨੂੰ ਆਪਾਂ ਝਿੜਕ ਕੇ ਪਰਾਂ ਕਰ ਦਿੰਦੇ ਹਾਂ। ਉਸ ਟਾਈਮ ਦੇਖੋ, ਜਿੱਥੇ ਤਾਂ ਉਹਨੇ ਤੁਹਾਨੂੰ ਸੀਸ ਦੇਣੀ ਸੀ, ਉੱਥੇ ਉਹਦੀ ਆਤਮਾ ਤੁਹਾਨੂੰ ਦਰਸੀਸ ਦੇ ਜਾਂਦੀ ਹੈ। ਅਗਰ ਤੁਸੀਂ ਜਿੱਥੇ 35-35, 40-40 ਲੱਖ ਰੁਪਇਆ ਆਪਣੇ ਬੱਚਿਆਂ ਤੇ ਲਗਾ ਰਹੇ ਹੋ, ਉੱਥੇ 100-200 ਰੁਪਇਆ ਉਸ ਨੂੰ ਵੀ ਦੇ ਦੋਗੇ, ਤਾਂ ਤੁਹਾਡੇ ਘਰ ਪਰਿਵਾਰ ਨੂੰ ਭਾਗ ਲੱਗਣਗੇ ਹੀ ਲੱਗਣਗੇ, ਕਿਉਂਕਿ ਵਾਹਿਗੁਰੂ ਜੀ ਨੇ ਕਿਹਾ ਕਿ ਤੇਰਾ ਦਿੱਤਾ ਹੋਇਆ ਦਾਨ 10 ਗੁਣਾ ਫਲੇਗਾ। ਅੱਜ ਕੱਲ੍ਹ ਥੋੜਾ ਜਿਹਾ ਤਤਕਰੇ ਵਿਤਕਰੇ ਚੱਲ ਰਹੇ ਨੇ, ਕੋਈ ਕਹਿੰਦਾ ਹਨਾ ਬਾਬੇ ਗੱਡੀਆਂ ਲਈ ਫਿਰਦੇ ਨੇ, ਕੋਈ ਕਹਿੰਦਾ ਕੁਛ। ਤੁਸੀਂ ਹੈ ਨਾ ਇਹ ਗੱਲਾਂ 'ਚ ਨਾ ਪਵੋ, ਕਿਉਂਕਿ ਇਹਨਾਂ ਚੀਜ਼ਾਂ ਕਰਕੇ ਹੀ ਆਪਾਂ ਡੁੱਬ ਰਹੇ ਹਾਂ। ਜਿਹੜੀ ਮੈਂ ਤੁਹਾਡੇ ਨਾਲ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀਗਾ, ਕਿਉਂਕਿ ਹੁਣ ਤਿਉਹਾਰ ਆ ਰਹੇ ਨੇ, ਅਕਸਰ ਆਪਾਂ ਨੂੰ ਆਦਤ ਹੁੰਦੀ ਹੈ ਤੇ ਆਪਾਂ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀਆਂ ਕਰਾਂਗੇ ਹੀ ਕਰਾਂਗੇ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ। ਉਸ ਟਾਈਮ ਆਪਾਂ ਨੂੰ ਇਹ ਹੁੰਦਾ ਵੀ ਹਾਂ ਚਲੋ ਆਪਾਂ ਇਹ ਚੰਗਾ ਕੰਮ ਕਰ ਰਹੇ ਹਾਂ, ਪਰ ਉਹ ਚੰਗਾ ਕੰਮ ਨਹੀਂ ਹੁੰਦਾ। ਉਹਦੇ ਵਿੱਚ ਤੁਹਾਡਾ ਜਿਹੜਾ ਦਲਿੱਦਰ ਹੈ, ਘਰ ਦੀ ਬਿਮਾਰੀ, ਘਰ ਦਾ ਕਲੇਸ਼, ਘਰ ਦਾ ਬਰਬਾਦੀ ਛੁਪੀ ਹੋਈ ਹੈ। ਤੁਸੀਂ ਕਰਨਾ ਕੀ ਹੈ, ਜਦੋਂ ਵੀ ਤੁਸੀਂ ਕੁਝ ਕਰਦੇ ਹੋ ਤਾਂ ਉਹਦੇ ਵਿੱਚੋਂ ਥੋੜਾ ਥੋੜਾ ਚੀਜ਼ ਕੱਢ ਕੇ ਗਰੀਬਾਂ ਨੂੰ ਦਿਓ, ਤਾਂ ਉਹ ਤੁਹਾਨੂੰ ਸੀਸਾਂ ਦੇਣਗੇ ਤੇ ਤੁਹਾਡੇ ਜਿਹੜੇ ਮਾੜੇ ਕਰਮ ਨੇ ਉਹ ਕੱਟੇ ਜਾਣਗੇ ਤੇ ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੋਣਗੇ। ਕਿਉਂਕਿ ਅਕਸਰ ਕਬੀਰ ਜੀ ਦੀ ਤੁਸੀਂ ਬਾਣੀ ਸੁਣੀ ਹੋਣੀ ਹੈ, ਕਹਿੰਦੇ ਉਹਨਾਂ ਨੇ ਕਿਹਾ, ਚਿੜੀ ਚੋਂਚ ਭਰ ਲੈ ਗਈ, ਨਦੀਓਂ ਨਾ ਘਟਿਓ ਨੀਰ, ਦਾਨ ਦਿਓ ਧਨ ਨਾ ਘਟੈ, ਕਹਿ ਗਏ ਭਗਤ ਕਬੀਰ।
ਕਿਉਂਕਿ ਅਕਸਰ ਜਦੋਂ ਆਪਾਂ ਕਿਸੇ ਵੀ ਗਰੀਬ ਨੂੰ ਹਨਾ ਦਾਨ ਦਿੰਦੇ ਆ ਤਾਂ ਉਹ ਤੁਹਾਨੂੰ ਬਹੁਤ ਜ਼ਿਆਦਾ ਅਸੀਸਾਂ ਦਿੰਦਾ, ਜਿਹੜੀਆਂ ਕਿ ਤੁਹਾਡੇ ਘਰ ਪਰਿਵਾਰ ਨੂੰ ਤਾਰ ਜਾਂਦੀਆਂ ਨੇ। ਇੰਨੀ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣੀ ਛੋਟੀ ਭੈਣ ਸਮਝ ਕੇ ਮਾਫ ਕਰਨਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।